ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ, ਜਿਨ੍ਹਾਂ ਦੀ ਪੱਕੀ ਰਿਹਾਈ ਲਈ ਫਾਈਲ ਜਿਹੜੀ ਕੇਜਰੀਵਾਲ ਕੋਲ ਗਈ ਸੀ ਤੇ ਉਹ ਕੱਲ੍ਹ ਉਹਨਾਂ ਨੇ ਰਿਜੈਕਟ ਕਰ ਦਿੱਤੀ ਆ। ਮੈਂ ਸਮਝਦਾ ਇਹ ਸਿਆਸੀ ਰੋਟੀਆਂ ਸੇਕਣ ਵਾਲੇ ਜਿਹੜੇ Punjab ਦੀ ਰਾਜ ਸੱਤਾ ਦੇ ਵਿੱਚ ਪਹਿਲਾਂ ਜਦੋਂ ਇਹਨਾਂ ਨੇ ਬੈਠਣ ਤੋਂ ਪਹਿਲਾਂ ਲੋਕਾਂ ਨਾਲ ਬੜੇ ਵੱਡੇ ਪੱਧਰ ਦੇ ਉੱਤੇ ਇਹ ਗੱਲਾਂ ਕੀਤੀਆਂ ਸੀ ਕਿ ਅਸੀਂ ਇਹ 24-24 ਘੰਟਿਆਂ 'ਚ ਮਸਲੇ ਹੱਲ ਕਰ ਦਾਂਗੇ, ਬੰਦੀ ਸਿੰਘਾਂ ਵਾਲੇ ਮਸਲੇ ਹੱਲ ਕਰ ਦਾਂਗੇ। ਤੇ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਉਹ ਆ ਜਿਹਦੀ ਸੈਂਟਰ ਸਰਕਾਰ ਵੱਲੋਂ ਨੋਟੀਫਿਕੇਸ਼ਨ ਵੀ ਹੋ ਚੁੱਕੀ ਆ। ਔਰ ਜੇ ਮੈਂ ਸਮਝਦਾ ਅੱਜ Punjab 'ਚ ਵੀ ਸਰਕਾਰ ਇਹਨਾਂ ਦੀ ਆ ਤੇ ਦਿੱਲੀ 'ਚ ਵੀ ਸਰਕਾਰ ਇਹਨਾਂ ਦੀ ਆ, ਤੇ ਉਹਨੂੰ ਰਿਜੈਕਟ ਕਰਨਾ ਇਹ Punjab ਪ੍ਰਤੀ ਤੇ ਗੁਰਸਿੱਖੀ ਪ੍ਰਤੀ, ਜਿਹੜੀ ਸਿੱਖਾਂ ਪ੍ਰਤੀ ਖਾਸ ਕਰਕੇ Punjab ਦਿਆਂ ਬਾਬਤ ਇਹ ਨੀਤੀ ਕਲੀਅਰ ਹੋ ਗਈ ਆ ਕਿ Punjab ਪੱਖੀ ਨਹੀਂ ਗੇ, ਇਹ ਲੁੱਟ ਖਸੁੱਟ ਪੱਖੀ ਆ, ਜਿਹਦੀ ਇਹ ਸਾਖਸ਼ਾਤ ਦੇ ਤੌਰ ਦੇ ਉੱਤੇ ਇਹ ਭੁੱਲਰ ਸਾਹਿਬ ਦੀ ਜਿਹੜੀ ਆ ਉਹ ਪਰਮਾਨੈਂਟ ਪਰੋਲ ਦੀ ਜਿਹੜੀ ਉਹ ਐਪਲੀਕੇਸ਼ਨ ਰਿਜੈਕਟ ਕੀਤੀ ਇਹਨਾਂ ਨੇ।